ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡ ਨੂੰ ਪਤਾ ਹੀ ਹੈ ਕਿ ਵੀ ਅੰਕਲ ਕਰਨੈਲ ਸਿੰਘ ਨੂੰ ਸਵੇਰ ਦਾ ਜਿਹੜਾ ਥਾਣੇ 'ਚ ਬਿਠਾਇਆ ਗਿਆ ਸੀਗਾ ਤੇ ਆਪਣੇ ਪਿੰਡ ਦੀ ਇਹੋ ਜਿਹੀ ਭੈੜੀ ਰਾਜਨੀਤੀ ਪਿੰਡ 'ਤੇ ਹਾਵੀ ਹੋ ਗਈ ਕਿ ਉਹਨਾਂ ਨੂੰ ਚੌਂਕੀ ਨੋਰਮਲ ਤਰੀਕੇ ਨਾਲ ਬਿਠਾਉਣ ਦੀ ਬਜਾਏ ਹਵਾਲਾਤ ਦੇ ਵਿੱਚ ਸਵੇਰ ਦਾ ਬਿਠਾਇਆ ਗਿਆ ਸੀਗਾ ਤੇ ਹੁਣ ਧੱਕੇ ਨਾਲ ਪਰਚਾ ਕਰ ਰਹੇ ਸੀਗੇ। ਤੇ ਮੈਂ ਸਾਰੇ ਪਿੰਡ ਨੂੰ ਹੁਣ ਵੀ ਅਪੀਲ ਕਰਦਾ ਗਾ, ਸਾਰੇ ਖੜ੍ਹੇ ਸੱਜਣ, ਸਾਰੇ ਪਿੰਡ ਨੂੰ ਅਪੀਲ ਹੈ ਕਿ ਵੀ ਜੇਕਰ ਇਹੋ ਜਿਹੀ ਭੈੜੀ ਰਾਜਨੀਤੀ ਪਿੰਡ ਦੇ ਵਿੱਚ ਚੱਲੀ ਗਈ ਤਾਂ ਉਹ ਦਿਨ ਦੂਰ ਨਹੀਂ ਜਦੋਂ ਲੋਕ ਬੇਕਸੂਰਾਂ ਨੂੰ ਉੱਥੇ ਜਾ ਕੇ ਕੁੱਟਿਆ ਵੀ ਜਾਵੇਗਾ, ਮਾਰਿਆ ਵੀ ਜਾਵੇਗਾ ਤੇ ਝੂਠੇ ਪਰਚੇ ਵੀ ਦਰਜ ਹੋਣਗੇ। ਇਸ ਕਰਕੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖੋ, ਤਾਂ ਜੋ ਇਹੋ ਜਿਹੇ ਵਾਰਦਾਤ ਦੁਬਾਰਾ ਨਾ ਹੋ ਸਕੇ ਪਿੰਡ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਮੈਂ ਸਾਰੇ ਮੇਰੇ ਭਰਾਵਾਂ ਦਾ, ਛੋਟੇ ਵੱਡਿਆਂ ਦਾ, ਸਭ ਦਾ ਸਤਿਕਾਰ ਕਰਦਾ ਵੀ ਮੇਰੇ ਨਾਲ ਬਹੁਤ ਨਜਾਇਜ਼ ਧੱਕਾ ਹੋ ਰਿਹਾ ਤੇ ਮੈਨੂੰ ਸਵੇਰੇ ਤੋਂ ਲੈ ਕੇ ਆ ਹੁਣ ਪਿੰਡ ਵਾਲੇ ਹਵਾਲਾਤ ਤੋਂ ਕਢਾ ਕੇ ਲਏ ਨੇ। ਮੈਂ ਸਭ ਅੱਗੇ ਬੇਨਤੀ ਕਰਦਾ ਵੀ ਮੇਰਾ ਕੁਛ ਨਾ ਕੁਛ ਲਾ ਲਓ ਸੋਚੋ। ਮੇਰੀ 70 ਸਾਲ ਦੀ ਉਮਰ ਹੈ, ਮੈਂ ਹਾਰਟ ਦਾ ਮਰੀਜ਼ ਹਾਂ। ਮੇਰਾ ਕੋਈ ਲੈਣ ਨਹੀਂ ਦੇਣ ਨਹੀਂ ਤੇ ਮੈਨੂੰ ਧੱਕੇ ਨਾਲ ਮਤਲਬ ਫਸਾਇਆ ਜਾ ਰਿਹਾ।
ਕੌਣ ਕੌਣ ਡਾਲੇ ਤੁਹਾਨੂੰ? ਕੌਣ ਤੰਗ ਪ੍ਰੇਸ਼ਾਨ ਕਰ ਰਿਹਾ ਜੀ?
ਮੈਂ ਬੋਲਾਂ। ਇਹ ਕਰਨੈਲ ਸਿੰਘ ਨੇ, ਸ਼ੇਰਗੜ੍ਹ ਦੇ ਵਸਨੀਕ ਨੇ ਸ਼ੁਰੂ ਤੋਂ, 75 ਸਾਲ ਇਹਨਾਂ ਦੀ ਉਮਰ ਹੈ, ਬੜਾ ਚਾਨਣ ਕਰਦੇ, 75 ਸਾਲ ਇਹਨਾਂ ਦੀ ਉਮਰ ਹੈ। ਸੱਦਿਆ ਉੱਥੇ ਐਜ਼ ਏ ਪੰਚਾਇਤੀ ਤਰੀਕੇ ਨਾਲ ਵੀ ਤੁਸੀਂ ਆਓ, ਤੁਹਾਡਾ ਕੋਈ ਲੈਣ ਦੇਣ ਦਾ ਰੌਲਾ ਹੈ। ਗੱਲ ਉੱਥੇ ਹੋ ਗਈ 100 ਨੇਮ ਤੇ, 100 ਨੇਮ ਤੇ ਵੀ ਗੱਲ ਨਹੀਂ ਨਿਬੜੀ। ਫਿਰ ਇਸ ਬਜ਼ੁਰਗ ਨੂੰ ਵਿਚਾਰੇ ਨੂੰ ਹਵਾਲਾਤ 'ਚ ਪਿੱਛੇ ਜਾ ਕੇ ਬਿਠਾਤਾ 4 ਘੰਟੇ ਘੱਟੋ ਘੱਟ। ਨਗਰ ਸਾਰਾ ਗਿਆ ਤੇ ਇਹਨਾਂ ਨੂੰ ਲੈ ਕੇ ਆਇਆ। ਮੇਰੀ ਕੁਲਵੰਤ ਸਿੰਘ ਬਾਜੀਗਰ ਸਾਹਿਬ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਐਮਐਲਏ ਸਾਹਿਬ, ਕਿਰਪਾ ਕਰੋ ਸ਼ੇਰਗੜ੍ਹ ਤੇ, ਕਿਰਪਾ ਕਰੋ, ਇਹ ਵੀ ਤੁਹਾਡੇ ਵਰਕਰ ਨੇ, ਕੋਈ ਬਾਹਰੋਂ ਨਹੀਂ ਹੈਗੇ, ਤੇ ਆਪਣੇ ਪੁਲਿਸ ਪ੍ਰਸ਼ਾਸਨ ਤੇ ਵੀ ਥੋੜ੍ਹੀ ਜਿਹੀ ਨਕੇਲ ਕੱਸੋ ਵੀ ਨਜਾਇਜ਼ ਨਾ ਕਰਨ। ਹਾਂ, ਜੇ ਜਾਇਜ਼ ਹੈ ਤਾਂ ਜੋ ਮਰਜ਼ੀ ਕਰ ਲਓ, ਜੇ ਇਹਨੇ ਲੈਣਾ ਦੇਣਾ ਤਾਂ ਫਿਰ ਇਹਦੇ ਤੋਂ ਲੈਣਾ ਚਾਹੀਦਾ ਵੀ, ਜੇ ਦੇਣੇ ਤਾਂ ਦੇਣਾ ਚਾਹੀਦਾ ਵੀ ਹੈ। ਪਰ ਇਹ ਕੀ ਤਰੀਕਾ ਹੋਇਆ ਉੱਥੇ ਐਜ ਏ ਪੰਚਾਇਤੀ ਤੌਰ ਤੇ ਸੱਦ ਕੇ ਤੇ ਜਦੋਂ ਕਹਾਣੀ ਨਹੀਂ ਨਿਬੜੀ ਤੇ ਵਿਚਾਰੇ ਨੂੰ ਪਿੱਛੇ ਹਵਾਲਾਤ 'ਚ ਲੈ ਗਏ। ਉਹ ਤਾਂ ਨਗਰ ਸਾਰਾ ਤਗੜਾ ਸੀ ਜਿਹੜੇ ਇਹਨਾਂ ਨੂੰ ਧੱਕੇ ਨਾਲ ਉੱਥੋਂ ਲੈ ਆਏ। ਸੋ ਬੇਨਤੀ ਐਮਐਲਏ ਸਾਹਿਬ, ਤੁਸੀਂ ਕਿਰਪਾ ਕਰੋ ਸ਼ੇਰਗੜ੍ਹ ਤੇ, ਤੇ ਆਹ ਜਿਹੜੇ ਪੰਜ ਚਾਰ ਬੰਦੇ ਨੇ ਇਹਨਾਂ ਦੇ ਥੋੜ੍ਹੀ ਜਿਹੀ ਨਕੇਲ ਕੱਸੋ। ਆ ਟਿੱਕੇ, ਤੂੰ ਕੁਝ ਬੋਲਣਾ ਬੋਲ ਲੈ, ਬੋਲ।
ਮੈਂ ਤਾਂ ਦਰਅਸਲ 30,000 ਰੁਪਏ ਨਾ ਸਗੋਂ ਮੈਨੂੰ ਕਹਿੰਦਾ ਮੈਨੂੰ ਪੈਸੇ ਦੇ। 30,000 ਰੁਪਏ ਲਿਖੇ ਪਏ ਨੇ ਜੀ, ਪੈਸੇ ਸਾਈਨ ਹੋਏ ਪਏ ਨੇ ਬਲੈਕ। ਮੈਨੂੰ ਸਵੇਰੇ ਵੀ ਥਾਣੇਦਾਰ ਫੋਨ ਕਰਦਾ, ਸ਼ਾਮ ਨੂੰ ਵੀ ਫੋਨ ਕਰਦਾ। ਕਹਿੰਦਾ ਨਹੀਂ ਤੈਨੂੰ ਤਾਂ ਕੰਮ ਤੇ ਅੱਜ ਵੀ ਫੋਨ ਕੀਤਾ ਜੀ। ਮੇਰੇ ਕੋਲ ਬਲੈਕ ਰਿਕਾਰਡਿੰਗ ਵੀ ਹੈਗੀ ਹੈ ਜੀ। ਕਹਿੰਦਾ ਤੈਨੂੰ ਕੰਮ ਤੇ ਚੱਕ ਕੇ ਲੈ ਜਾਊਂਗਾ।
ਉਹ ਨਹੀਂ, ਜੇ ਕੋਈ ਲੈਣਾ ਹੈ ਲਵੋ, ਕੋਈ ਤਰੀਕਾ ਹੁੰਦਾ ਹੈ ਪਿੰਡ 'ਚ, ਕੋਈ ਪੰਚਾਇਤ ਕਰੋ ਭਈ ਮੇਰਾ ਤੇ ਇਹਦਾ ਲੈਣ ਦੇਣ ਵੀ ਸਾਡਾ ਤੁਸੀਂ ਬਹਿ ਕੇ ਨਿਬੇੜ ਦਿਓ। ਇਹ ਕੀ ਤਰੀਕਾ ਹੋਇਆ ਵੀ ਸਵੇਰੇ ਸ਼ਾਮ ਪੁਲਿਸ ਤਾਂ ਐਵੇਂ ਰੇਡ ਕਰਦੀ ਵੀ ਜਿਵੇਂ ਕੋਈ ਸਮਗਲਰ ਹੁੰਦਾ ਹੈ ਜਾਂ ਕੋਈ ਇਹ ਗੈਂਗਸਟਰ ਹੁੰਦਾ ਹੈ ਵਿਚਾਰਾ।
ਹਾਰਟ ਦਾ ਮਰੀਜ਼ ਹੈ, 2 ਮਹੀਨੇ ਪਹਿਲਾਂ ਬੇਟੇ ਦੀ ਡੈਥ ਹੋਈ ਹੈ, ਮਹੀਨਾ ਪਹਿਲਾਂ ਘਰ ਵਾਲੀ ਦੀ ਡੈਥ ਹੋਈ ਹੈ, ਤਾਂ ਵਿਚਾਰਾ ਵੈਸੇ ਹੀ ਮਤਲਬ ਇੱਕ ਪਾਗਲਾਂ ਨਾਲੋਂ ਵੀ ਮਤਲਬ ਜ਼ਿਆਦਾ ਹੋਇਆ ਪਿਆ। ਤੇ ਗੱਲ ਇਹ ਵੀ ਬੇਨਤੀ ਹੈ ਸਰਕਾਰ ਅੱਗੇ, ਖਾਸ ਕਰ ਸਰਦਾਰ ਕੁਲਵੰਤ ਸਿੰਘ ਐਮਐਲਏ ਸਾਹਿਬ ਅੱਗੇ, ਵੀ ਐਮਐਲਏ ਸਾਹਿਬ ਆਪਣੇ ਪ੍ਰਸ਼ਾਸਨ ਨੂੰ ਥੋੜਾ ਜਿਹਾ ਸਮਝਾਓ, ਨਜਾਇਜ਼ ਉਹ ਨਾ ਕਰਨ, ਹਾਂ ਜਾਇਜ਼ ਕਰਨ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਤਰੀਕੇ ਨਾਲ ਜਾਇਜ਼ ਕਰੋ, ਪਰ ਨਜਾਇਜ਼ ਨਾ ਕਰੋ। ਇਸ ਤਰ੍ਹਾਂ ਤਰੀਕੇ ਨਾਲ ਐਜ਼ ਏ ਪੰਚਾਇਤੀ ਬੰਦਾ ਸੱਦ ਕੇ ਪੰਚਾਇਤ ਦੇ ਸਾਹਮਣੇ ਹੀ ਉਹਨੂੰ ਚੁੱਕ ਕੇ ਹਵਾਲਾ 'ਚ ਬਿਠਾ ਦੇਣਾ ਜੀ, ਇਹ ਫਿਰ ਕਿੱਧਰ ਦਾ ਇਨਸਾਫ ਹੋਇਆ? ਐਮਐਲਏ ਸਾਹਿਬ, ਇਹ ਕੋਈ ਇਨਸਾਫ ਨਹੀਂ। ਤੁਸੀਂ ਹਲਕੇ ਦੇ ਮਾਲਕ ਹੋ, ਸਾਡੀ ਅਪੀਲ ਹੈ ਸ਼ੇਰਗੜ੍ਹ ਵਾਲਿਆਂ ਸਾਰਿਆਂ ਦੀ, ਪਿੰਡ 'ਚ ਆ ਕੇ ਤੁਸੀਂ ਪਤਾ ਕਰੋ ਵੀ ਸੱਚਾਈ ਕੀ ਹੈ ਤੇ ਚੌਂਕੀ 'ਚ ਪਤਾ ਕਰੋ ਵੀ ਅੱਜ ਉੱਥੇ ਹੋਇਆ ਕੀ ਹੈ। ਬਹੁਤ ਬਹੁਤ ਮਿਹਰਬਾਨੀ ਜੀ। ਸਾਰਿਆਂ ਦੀ ਵੀਡੀਓ ਲੈ ਲੈ ਜਿੰਨੇ ਸਾਹਮਣੇ।
ਦੇਖੋ ਜੀ, ਕੱਲ੍ਹ ਨੂੰ ਜੇ ਮੇਰੇ ਡੈਡੀ ਦੇ ਕੁਛ ਹੋ ਗਿਆ, ਇਹਦਾ ਜ਼ਿੰਮੇਵਾਰ ਕਾਕਾ ਸਰਪੰਚ ਤੇ ਠਰੂਆ ਚੌਂਕੀ ਵਾਲਾ ਇੰਚਾਰਜ ਹੋਵੇਗਾ ਜੀ। ਸਤਨਾਮ ਸ੍ਰੀ ਵਾਹਿਗੁਰੂ।